ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਿਆਂ ਨੂੰ ਸ਼ਹਿ ਦੇਣ ਵਾਲੀ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਿਹੜਾ ਝਗੜਾ ਸੀ, ਉਹ ਤਾਂ ਪਿੰਡ ਦੀ ਗੁਰੂ ਘਰ ਦੀ ਕਮੇਟੀ ਨੂੰ ਲੈ ਕੇ ਸੀ। ਕਮੇਟੀ ਨੂੰ ਲੈ ਕੇ ਝਗੜਾ ਹੋਇਆ, ਉਹ ਆਪਸੀ ਇਹਨਾਂ ਦਾ ਰਾਜੀਨਾਮਾ ਵੀ ਹੋ ਜਾਣਾ ਸੀਗਾ, ਪਰ ਜਿਨ੍ਹਾਂ ਨੇ ਝਗੜਾ ਕੀਤਾ ਉਹਨਾਂ ਨੇ ਇੱਥੇ ਆ ਕੇ ਬਿਆਨ ਲਿਖਾਏ ਆ ਵੀ ਚੋਰੀ ਕੀਤੀ। ਉਹ ਚੋਰੀ ਦਾ ਜਦੋਂ ਉਹਦੀ ਇਨਵੈਸਟੀਗੇਸ਼ਨ ਕੀਤੀ ਗਈ, ਚੋਰੀ ਦਾ ਕੋਈ ਮਸਲਾ ਨਹੀਂ ਵੈਸੀ ਔਰ ਉਹ ਕ- ਪਰਚਾ ਕੈਂਸਲ ਕੀਤਾ ਗਿਆ ਆ। ਉਸ ਤੋਂ ਬਾਅਦ ਜਦੋਂ ਐਸਐਚਓ ਸਾਹਿਬ ਨੇ ਦੇਖਿਆ ਵੀ ਹੁਣ ਚੋਰੀ ਦਾ ਪਰਚਾ ਕੈਂਸਲ ਹੋ ਗਿਆ, ਵੀ ਹੁਣ ਮੈਂ ਕਿਸੇ ਤਰੀਕੇ ਕਿਸੇ ਕਿਸ ਤਰੀਕੇ ਦੇ ਨਾਲ ਜਿਹੜੇ ਸੱਤਾਧਾਰੀ ਧਿਰ ਦੇ ਨਾਲ ਸੰਬੰਧਿਤ ਨਹੀਂ ਹੈਗੇ ਉਹਨਾਂ ਲੋਕਾਂ ਨੂੰ ਕਿੱਦਾਂ ਦਬਾਉਣਾ ਆ, ਉਹ ਉਸੇ ਤਰੀ ਉਸੇ ਚੀਜ਼ ਦਾ ਅੱਜ ਰਿਜ਼ਲਟ ਸੀਗਾ ਇਹ।
ਨਹੀਂ ਤੇ ਕਿਸ ਚੀਜ਼ ਦੇ ਤਹਿਤ, ਕਿਹੜੇ ਉਹਨਾਂ ਨੂੰ ਪੁੱਛਿਆ ਕਿਸ ਚੀਜ਼ ਦੇ ਤਹਿਤ ਉਸੇ ਪਰਚੇ ਦੇ ਵਿੱਚ ਰਿਕਵਰੀ ਹੋਈ ਉਹਨਾਂ ਦੀ, ਜਿਹੜਾ ਕਿ ਰਾਉਂਡ ਅਪ ਕੀਤਾ ਗਿਆ ਕਿ ਨਵੇਂ?
ਕੁਝ ਵੀ ਨਹੀਂ ਦੱਸਦੇ ਸਰ, ਕੁਝ ਵੀ ਨਹੀਂ ਦੱਸਦੇ, ਕੋਈ ਗੱਲ ਹੀ ਨਹੀਂ ਕਰਦੇ ਪਏ, ਬਸ ਅਹ, ਇੱਧਰਲੇ ਉੱਧਰਲੀਆਂ ਗੱਲਾਂ ਕਰਕੇ ਬਸ ਆਪਣਾ।
ਹਾਂ, ਜੇ ਅੱਜ ਜ਼ਮਾਨਤ ਜੇ ਪੇਸ਼ ਕੀਤਾ ਗਿਆ, ਤੁਹਾਨੂੰ ਦੱਸਿਆ ਤੇ ਹੋਏਗਾ ਕਿ ਇਸ ਧਾਰਾਵਾਂ ਦੇ ਤਹਿਤ ਉਹਨਾਂ ਨੂੰ ਪੇਸ਼ ਕੀਤਾ ਗਿਆ।
ਨਹੀਂ, ਸਾਨੂੰ ਨਹੀਂ ਦੱਸਦੇ, ਨਹੀਂ ਦੱਸਿਆ।
ਤੇ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਕਿ ਉਹਨਾਂ ਨਾਲ ਗੱਲਬਾਤ ਕੀਤੀ ਗਈ ਕਿ ਉਹਨਾਂ ਪ੍ਰੋਟੈਸਟ ਵੇਲੇ ਬਾਹਰ ਆਏ ਨੇ ਕੋਈ?
ਨਹੀਂ ਸਰ, ਅਸੀਂ ਸਵੇਰੇ ਬਾਰਾਂ ਵਜੇ ਦੇ ਬੈਠੇ ਆ, ਪਹਿਲਾਂ ਅੰਦਰ ਬੈਠੇ ਸੀਗੇ ਔਰ ਡੀਐਸਪੀ ਸਾਹਿਬ ਨੂੰ ਵੀ ਦੱਸਿਆ, ਡੀਐਸਪੀ ਕਰਤਾਰਪੁਰ ਅ, ਕੰਵਰ ਵਿਜੇ ਪ੍ਰਤਾਪ ਜੀ ਨੂੰ, ਮੈਂ ਉਹਨਾਂ ਨੂੰ ਵੀ ਮੈਸੇਜ ਕੀਤਾ ਹੋਇਆ ਵੀ ਸਰ ਅਸੀਂ ਇੱਥੇ ਬਾਰਾਂ ਵਜੇ ਤੋਂ ਬੈਠੇ ਹੋਏ ਆ ਤੇ ਪਰ ਉਹਨਾਂ ਨੇ ਵੀ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਮੈਂ ਉਹਨਾਂ ਨੂੰ ਫੋਨ ਕੀਤਾ ਵੀ ਸਰ ਇੱਦਾਂ ਇੱਦਾਂ ਆ, ਵੀ ਉਹਨਾਂ ਨੇ ਉਹਨਾਂ ਨੇ ਮੋਹਰੇ ਕਿਹਾ ਵੀ ਤੁਸੀਂ ਧਰਨਾ ਧੁਰਨਾ ਨਾ ਲਾਇਓ ਕੋਈ ਵੀ।
ਹੁਣ ਤੁਸੀਂ
ਤੇ ਅਹ, ਹਾਂਜੀ,
ਕਿਹੜੇ ਸਰਪੰਚ ਸਾਹਿਬ ਨੇ ਗਲਾ ਲਿਆ? ਸਰਪੰਚ ਸਾਹਿਬ।